ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਫਾਜ਼ਿਲਕਾ ਦੇ ਸਾਡੇ ਜਿਹੜੇ ਬਾਰਡਰ ਦੇ ਪਿੰਡ ਪੈਂਦੇ ਨੇ, ਪਿੰਡ ਰਾਮ ਸਿੰਘ ਵਾਲੀ ਭੈਣੀ ਖੜਾ। ਇਹ ਜਦੋਂ ਸਾਡੇ ਬਾਰਡਰ ਤੇ ਫਲੱਡ ਆਇਆ ਸੀ, ਸਾਡੇ ਆਫਤ ਆਈ ਸੀ ਬਾਰਡਰ ਤੇ ਲੋਕਾਂ ਨੂੰ, ਆਹ ਦੇਖ ਸਕਦੇ ਹੋ ਘਰ ਡਿੱਗੇ ਸੀਗੇ। ਪਿੱਛੇ ਵੀਰ ਜੋਗਿੰਦਰ ਸਿੰਘ ਦਾ ਘਰ ਹੈ, ਆਹ ਵੇਖ ਲਓ ਛੱਤ ਡਿੱਗੀ ਪਈ ਹੈ। ਤੇ ਸਾਡੀ ਸਰਕਾਰ ਆਮ ਆਦਮੀ ਪਾਰਟੀ ਦੀ ਪੰਜਾਬ ਦੀ ਕਹਿੰਦੀ ਹੈ ਵੀ ਅਸੀਂ ਖਾਤਿਆਂ 'ਚ ਪੈਸੇ ਪਾ ਦਿੱਤੇ। ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ, ਤੁਸੀਂ ਖਾਤਿਆਂ 'ਚ ਪੈਸੇ ਨਹੀਂ ਪਾਏ, ਕਿਉਂ ਝੂਠ ਮਾਰੀ ਜਾਂਦੇ ਹੋ? ਅੱਜ ਇਹਨਾਂ ਦਾ ਮਕਾਨ ਹੈ ਮੇਰੇ ਕੋਲ, ਮੇਰੀ ਭੈਣ ਖੜੀ ਹੈ। ਦੱਸੋ ਭੈਣ, ਤੁਹਾਨੂੰ ਪੈਸੇ ਮਿਲ ਗਏ? ਖਾਤੇ ਪੈਸੇ ਆ ਗਏ?
ਨਾ ਨਾ, ਕੁਛ ਨਹੀਂ ਮਿਲਿਆ ਸਾਨੂੰ।
ਸੱਚਾਈ ਆ ਹੈਗੀ, ਥੱਲੇ ਗਰਾਊਂਡ ਜ਼ੀਰੋ ਤੇ ਬਾਰਡਰ ਤੇ ਸਰਕਾਰ ਕਹਿੰਦੀ ਖਾਤੇ ਪੈਸੇ ਪਾ ਦਿੱਤੇ, ਪਰ ਜਦੋਂ ਥੱਲੇ ਜਾ ਕੇ ਪਤਾ ਕਰੀਦਾ, ਗਰੀਬਾਂ ਨੂੰ ਮਿਲੀਦਾ, ਜਿਨ੍ਹਾਂ ਨੂੰ ਨੁਕਸਾਨ ਹੋਏ ਨੇ, ਉਹ ਕਹਿੰਦੇ ਸਾਡੇ ਖਾਤੇ ਪੈਸੇ ਨਹੀਂ ਆਏ। ਪੰਜਾਬ ਸਰਕਾਰ ਨੂੰ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਸੋਲਾਂ ਸੌ ਕਰੋੜ ਰੁਪਈਆ ਪੰਜਾਬ ਵਾਸਤੇ ਭੇਜਿਆ ਸੀ, ਜਿਹੜਾ ਬਾਰਡਰ ਤੇ ਪਾਣੀ ਆਇਆ, ਆਫਤ ਆਈ, ਤੇ ਇਹਨਾਂ ਨੂੰ ਪੰਜਾਬ ਸਰਕਾਰ ਨੇ ਪੈਸਾ ਨਹੀਂ ਦਿੱਤਾ। ਬਿਲਕੁਲ ਹੀ ਪੰਜਾਬ ਸਰਕਾਰ ਦੇ ਸਾਡਾ ਜਿਹੜਾ ਫਾਜ਼ਿਲਕਾ ਦਾ ਐਮਐਲਏ ਹੈ ਸੁਨਿੰਦਰਪਾਲ ਸਵਣਾ, ਬਿਲਕੁਲ ਝੂਠ ਬੋਲ ਰਿਹਾ ਹੈ। ਕਹਿੰਦੇ ਬਾਰਡਰ ਤੇ ਲੋਕਾਂ ਦੇ ਖਾਤੇ ਪੈਸੇ ਪੈ ਗਏ, ਜਿਨ੍ਹਾਂ ਮਕਾਨ ਡਿੱਗੀ ਪੈਸੇ ਪੈ ਗਏ, ਜਿਨ੍ਹਾਂ ਮੁਆਵਜ਼ਾ ਸੀ ਅਸੀਂ ਦੇ ਦਿੱਤਾ। ਸੱਚਾਈ ਆ ਹੈਗੀ ਹੈ, ਛੱਤ ਵੇਖੋ ਡਿੱਗੀ ਪਈ ਹੈ ਤੇ ਮੇਰੇ ਕੋਲ ਮਾਲਕ ਕੋਲ ਖੜੇ ਹੈ, ਇਹਨਾਂ ਖਾਤੇ 'ਚ ਪੈਸੇ ਨਹੀਂ ਆਏ। ਤਾਂ ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਪੈਸੇ ਭੇਜੇ ਨੇ, ਕਿਰਪਾ ਕਰਕੇ ਪੰਜਾਬ ਸਰਕਾਰ ਗਰੀਬਾਂ ਦੇ ਖਾਤੇ 'ਚ ਪੈਸੇ ਪਾ ਦਿਓ। ਇਲੈਕਸ਼ਨ ਅਗਲੇ ਸਾਲ ਵਿਧਾਨ ਸਭਾ ਦੇ ਵੀ ਆ ਗਿਆ। ਖਾਤਿਆਂ 'ਚ ਪੈਸੇ ਤੇ ਕੀ ਪੈਣੇ ਸੀਗੇ? ਜਿਹੜੀ ਬਾਰਡਰ ਤੇ ਪਾਣੀ ਜਦੋਂ ਆਇਆ, ਸੜਕਾਂ ਵੇਖ ਲਓ, ਤੁਹਾਨੂੰ ਅੱਗੇ ਸੜਕ ਵਿਖਾਵਾਂਗੇ, ਸਾਰੀਆਂ ਸੜਕਾਂ ਟੁੱਟੀਆਂ ਪਈਆਂ ਨੇ। ਇੱਕ ਰੁਪਈਆ ਵੀ ਪੰਜਾਬ ਸਰਕਾਰ ਨੇ ਸੜਕ ਵਾਸਤੇ ਨਹੀਂ ਲਾਇਆ।
ਹਾਂਜੀ, ਨਾਮ ਰਾਜ ਸਿੰਘ ਹੈ ਜੀ, ਪਿੰਡ ਰਾਮ ਸਿੰਘ ਵਾਲੀ ਭੈਣੀ, ਕਾਂਵਾਂ ਵਾਲੇ ਪੱਤਨ ਦੇ ਨਾਲ ਹੀ ਮੇਰੀ ਢਾਣੀ ਹੈ ਜੀ। ਪਾਣੀ ਪਿਛਲੇ ਦਿਨੇ ਆਇਆ ਸੀ, ਇਹ ਮੇਰਾ ਘਰ-ਬਾਰ ਸਾਰਾ ਡਿੱਗ ਪਿਆ ਸੀ। ਕੋਈ ਅੱਜ ਤੱਕ ਨਾ ਮੈਨੂੰ ਇਹਦਾ ਕੋਈ ਪੈਸਾ ਮਿਲਿਆ, ਨਾ ਮੈਨੂੰ ਮੁਆਵਜ਼ਾ ਜ਼ਮੀਨ ਦਾ ਮਿਲਿਆ। ਦੋ ਕਿੱਲੇ ਮੇਰੀ ਜ਼ਮੀਨ ਹੈ, ਸਰਕਾਰ ਨੇ ਕੁਝ ਨਹੀਂ ਮੈਨੂੰ ਦਿੱਤਾ।
ਵੀ ਉਹਨਾਂ ਸੰਸਥਾ ਨੇ ਜਿਹੜੇ ਤੁਹਾਡੇ ਮਦਦ ਆ ਕੀਤੀ, ਪੰਜਾਬ ਸਰਕਾਰ ਦੇ ਖਾਤੇ ਤੁਹਾਡੇ ਕੋਲ ਪੈਸੇ ਪਏ ਨੇ, ਚੈੱਕ ਜਾਂ ਮਿਲਿਆ ਕਿ ਨਹੀਂ ਮਿਲਿਆ?
ਨਹੀਂ ਮਿਲਿਆ, ਕੁਝ ਨਹੀਂ ਮਿਲਿਆ।
ਨਹੀਂ ਮਿਲਿਆ, ਠੀਕ ਹੈ। ਜਿਹੜੀ ਹੁਣ ਤੁਹਾਡੀ ਫਸਲ ਤੁਹਾਡੀ ਬੀਜੀ, ਜਿਹੜੀ ਕਣਕ ਬੀਜੀ ਪਈ ਹੈ, ਇਹ ਫਿਰ ਤੁਹਾਡੇ ਕਰਜ਼ਾ ਚੜ੍ਹ ਗਿਆ ਸਿਰ ਤੇ?
ਹਾਂਜੀ, ਇਹ ਚੜ ਗਿਆ ਜੀ, ਹਾਲੇ ਤੱਕ ਤੇਈ ਦਾ ਨਹੀਂ ਲੱਥਿਆ।
ਓਕੇ,
ਉਦੋਂ ਬਾਹਰ ਪੱਚੀ ਚ ਪਾਣੀ ਫਿਰ ਦੁਬਾਰੇ ਆ ਗਿਆ।
ਠੀਕ ਹੈ ਜੀ।
ਤੇਈ ਦਾ ਅੱਡੇ ਪੂਰੇ ਆ ਦੇ ਕੋਲੋਂ।
ਹਾਂਜੀ,
ਬਹੁਤ ਵੱਡੇ ਪੈ ਗਏ ਸੀ ਹੁਣ।
ਠੀਕ ਹੈ।
ਸੰਤ ਸਿੰਘ ਹੈ, ਮੈਂ ਗੁਲਾਬਾ ਭੈਣੀ ਰਹਿਣ ਦੇ ਵਾਲਾ। ਮੇਰਾ ਵੇਖੋ ਮਕਾਨ ਢਹਿ ਗਿਆ ਪਾਣੀ ਨਾਲ ਵੀ ਪੰਜਾਬ ਸਰਕਾਰ ਨੇ ਮੈਨੂੰ ਕੋਈ ਮਦਦ ਨਹੀਂ ਦਿੱਤੀ। ਜਿਹੜੀ ਨਰਿੰਦਰ ਮੋਦੀ ਨੇ ਮਦਦ ਭੇਜੀ ਸੀ ਤੇ ਉਹ ਹੀ ਪੰਜਾਬ ਸਰਕਾਰ ਖਾ ਗਈ।
ਮੇਰੀ ਇਹਨਾਂ ਕੋਈ ਸੁਣਾਈ ਨਹੀਂ ਕੀਤੀ ਪੰਜਾਬ ਸਰਕਾਰ ਨੇ। ਮੇਰਾ ਜਾ ਤੇ ਉੱਥੇ ਮਕਾਨ ਵੇਖਿਆ ਜਾਵੇ ਗੁਲਾਬਾ ਭੈਣੀ ਦੇ ਵਿੱਚ, ਸਾਰੇ ਗਏ ਸੀ ਬੰਦੇ ਵਿੱਚ ਉੱਥੇ ਭਈ ਇਹਨਾਂ ਮੇਰਾ ਮਕਾਨ ਨਹੀਂ ਬਣਾਇਆ। ਉੱਥੇ ਜਾ ਤੇ ਭਾਵੇਂ ਮੇਰਾ ਸਰਵਾ ਕੀਤਾ ਜਾਵੇ ਮਕਾਨ ਲਈ, ਇਹਨਾਂ ਮੇਰੇ ਕੋਈ ਮਕਾਨ ਦੀ ਛੱਤ ਨਹੀਂ ਬਣਾ ਲਾ ਦਿੱਤੀ, ਨਾ ਮੇਰਾ ਮਕਾਨ ਇਹਨਾਂ ਬਣਾਇਆ।
ਵੀਰ ਜੀ, ਮੇਰੇ ਅੱਜ ਹੋਏ ਕੋਠੀ ਮੇਰੇ ਪੁੱਤਰ ਦੀ ਸਾਰੀ ਫਿਸ ਗਈ ਹੈ। ਕੋਈ ਮੇਰਾ ਨਾਂ ਤਾਂ ਸੁੰਦਰਾ ਬਾਈ ਜੀ ਦੀ ਕੋਠੀ ਫਿਸੀ, ਉਹ ਰਾਜ ਸਿੰਘ ਦਾ।
ਮਾਤਾ, ਨਾਂ ਕੀ ਤੁਹਾਡਾ? ਕਿਹੜਾ ਪਿੰਡ ਤੁਹਾਡਾ?
ਆ ਰਾਮ ਸਿੰਘ ਵਾਲੀ ਬਣੀ ਆ ਢਾਣੀ ਤੇ।
ਠੀਕ ਹੈ।
ਹਾਂ, ਤੇ ਰਾਜ ਸਿੰਘ ਉਹਦੇ ਨਾਂ ਹੀ ਮੇਰੇ ਪੁੱਤਰ ਦੀ ਜਿਹਦੀ ਕੋਠੀ ਫਿਸੀ ਹੈ। ਦੂਏ ਤਾਂ ਅਸੀਂ ਗਾਰੇ ਗੁਰੇ ਨੇ ਬਣਾ ਰਹੇ ਨੂੰ ਤਿੰਨ ਪੁਰਖ ਕੋਠੀ ਜਿਹੜੇ ਮਾਲ ਲੁਕਾਉਣ ਤਾਈਂ ਤਾਂ।
ਤੁਹਾਡਾ ਜਦੋਂ ਪਾਣੀ ਆਇਆ ਉਦੋਂ ਘਰ ਡਿੱਗਿਆ ਸੀਗਾ?
ਹਾਂ।
ਸਰਕਾਰ ਨੇ ਕੋਈ ਪੈਸੇ ਭੇਜਣ ਖਾਤੇ ਤੁਹਾਡੇ?
ਕੁਛ ਨੀ।